Orange juice ਤੁਸੀਂ ਜ਼ਰੂਰ ਟਰਾਈ ਕਰਿਓ ਜੀ, ਬਹੁਤ ਹੀ ਸੌਖੇ ਤਰੀਕੇ ਨਾਲ ਬਣ ਜਾਂਦਾ, ਬਹੁਤਾ ਟਾਈਮ ਨਹੀਂ ਲੱਗਦਾ ਹੈਗਾ। ਔਰੇਂਜ ਦੀਆਂ ਚਾਰ ਪੰਜ ਹੀ ਆਪਾਂ ਨੂੰ ਟੁਕੜੇ ਚਾਹੀਦੇ ਸੀਗੇ ਅਤੇ ਵੱਧ ਔਰੇਂਜ ਦੀ ਲੋੜ ਨਹੀਂ ਪੈਂਦੀ ਹੈਗੀ। ਇੱਕ ਔਰੇਂਜ ਨਾਲ ਦੋ ਗਲਾਸ ਆਪਣੇ ਐਨ ਬਿਲਕੁਲ ਰੈਡੀ ਆ। ਪੁਦੀਨਾ ਵੀ ਠੰਡਾ ਅਤੇ ਲੈਮਨ ਵੀ ਠੰਡਾ ਆ। ਆਪਾਂ ਜੀ ਵੀਡੀਓ ਕਰਦੇ ਹਾਂ ਹੁਣ ਸਟਾਰਟ। ਔਰੇਂਜ ਦੇ ਜੂਸ ਵਿੱਚ ਆਪਾਂ ਨੇ ਕਿਹੜੀ ਕਿਹੜੀ ਚੀਜ਼ ਲਈ ਸੀ, ਉਹਦੇ ਵਿੱਚ ਕੀ ਕੀ ਪਾਇਆ, ਕਿੰਨਾ ਕਿੰਨਾ ਪਾਇਆ ਵਾ, ਉਹ ਵੀਡੀਓ ਐਂਡ ਤੱਕ ਦੇਖਿਓ ਤੁਸੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਣਾਵਾਂਗੇ ਆਪਾਂ orange juice. Orange juice ਬਣਾਉਣ ਦੇ ਬਹੁਤ ਜ਼ਿਆਦਾ ਵਧੀਆ ਤਰੀਕੇ ਨਾਲ ਬਣਾਵਾਂਗੇ। ਇਹਦੇ ਬਹੁਤ ਤਰੀਕੇ ਨੇ ਬਣਾਉਣ ਦੇ। ਆਪਾਂ ਜਿਹੜੇ ਤਰੀਕੇ ਨਾਲ ਅੱਜ ਨਵੇਂ ਤਰੀਕੇ ਨਾਲ ਬਣਾਵਾਂਗੇ, ਉਹ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ ਵੀਡੀਓ ਨੂੰ। ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਦਿਆ ਕਰੋ। ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ। ਆਪਾਂ ਨੇ ਉਹਦੇ ਲਈ ਕੀ ਸਮਾਨ ਲਿਆ? ਇਹ ਬਹੁਤ ਜ਼ਿਆਦਾ ਆਪਣੇ ਲੀਵਰ ਦੀ ਗਰਮੀ ਹੋਵੇ, ਉਹਦੇ ਲਈ ਬਹੁਤ ਜ਼ਿਆਦਾ ਬੈਨੀਫਿਟ ਆ। ਜ਼ਰੂਰ ਟਰਾਈ ਕਰਿਓ ਤੁਸੀਂ। ਅਤੇ ਉਹਦੇ ਲਈ ਆਪਾਂ ਨੇ ਇੱਕ ਗਲਾਸ ਪਾਣੀ ਦਾ ਲੈ ਲਿਆ। ਆਪਾਂ ਨੇ ਆਹ ਲਿਆ ਜੀ ਪੁਦੀਨਾ, ਆਪਾਂ ਨੇ ਤਾਜ਼ਾ ਪੁਦੀਨਾ ਤੋੜ ਕੇ ਲੈ ਕੇ ਆਂਦਾ, ਆਪਾਂ ਧੋ ਸਮਾਰ ਕੇ ਰੱਖ ਲਿਆ। ਆਹ ਹੋ ਗਏ ਆਪਣੇ ਲੈਮਨ ਦੇ ਦੋ ਪੀਸ। ਆਪਾਂ ਨੇ ਇਹ ਲੈਮਨ ਦੇ ਦੋ ਪੀਸ ਕੱਟ ਲਏ ਸੀਗੇ। ਅਤੇ ਆਹ ਔਰੇਂਜ ਦੀਆਂ ਚਾਰ ਪੰਜ ਟੁਕੜੇ ਨੇ, ਜਿਹਨੂੰ ਆਪਾਂ ਫਾੜੀਆਂ ਕਹਿ ਦਿੰਦੇ ਹਾਂ। ਕਾਲਾ ਨਮਕ ਹੋ ਗਿਆ ਚੁਟਕੀ ਕੁ, ਆਈਸ ਹੋ ਗਏ ਦੋ, ਚਾਟ ਮਸਾਲਾ। ਹੁਣ ਆਪਾਂ ਇੱਕ ਗਲਾਸ ਦੇ ਵਿੱਚ ਪਹਿਲਾਂ ਔਰੇਂਜ ਪਾ ਲੈਂਦੇ ਹਾਂ। ਆਪਾਂ ਜੀ ਦੋ ਚਮਚੇ ਚੀਨੀ ਦੇ ਵੀ ਲਵਾਂਗੇ, ਉਹ ਵਿੱਚ ਐਡ ਨਹੀਂ ਕੀਤੇ ਹੈਗੇ, ਉਹ ਵੀ ਆਪਾਂ ਪਾਵਾਂਗੇ ਜ਼ਰੂਰ। ਆਪਾਂ ਜੀ ਦੋ ਚਮਚੇ ਆਹ ਚੀਨੀ ਦੇ ਪਾਵਾਂਗੇ, ਤੁਸੀਂ ਸਵਾਦ ਅਨੁਸਾਰ ਪਾ ਸਕਦੇ ਹੋ। ਇਹਦੇ ਵਿੱਚ ਹੀ ਆਪਾਂ ਪਾ ਦਾਂਗੇ ਆਹ ਪੁਦੀਨੇ ਦੇ ਪੱਤੇ, ਇਹਦੇ ਵਿੱਚ ਹੀ ਆਪਾਂ ਪਾ ਦਾਂਗੇ ਲੈਮਨ। ਇਹਨੂੰ ਪਾਣੀ ਪਾ ਕੇ ਇੱਕ ਆਹ ਸੋਟੇ ਦੀ ਮਦਦ ਨਾਲ ਇਹਦਾ ਆਪਾਂ ਨੇ ਪਾਣੀ ਕੱਢ ਲੈਣਾ ਵਾ ਸਾਰੀਆਂ ਚੀਜ਼ਾਂ ਦਾ। ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ, ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਦਿਆ ਕਰੋ ਜੀ। ਇੱਕ ਵਾਰੀ ਤੁਸੀਂ ਇਹ ਟਰਾਈ ਕਰਕੇ ਜ਼ਰੂਰ ਦੇਖਿਓ।
ਆਪਣਾ ਜੀ orange juice ਬਣ ਕੇ ਰੈਡੀ ਆ। ਇਹਦੇ ਵਿੱਚ ਆਪਾਂ ਪਾ ਦਿੰਦੇ ਹਾਂ ਕਾਲਾ ਨਮਕ, ਚਾਟ ਮਸਾਲਾ ਵੀ ਪਾਤਾ ਤੇ ਕਾਲਾ ਨਮਕ ਵੀ ਪਾਤਾ ਸੀ। ਇਹਦੇ ਵਿੱਚ ਪਾ ਦਿੰਦੇ ਆਪਾਂ ਹੁਣ ਆਈਸ। ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਦਿਆ ਕਰੋ ਜੀ। ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ। ਆਪਣਾ orange juice ਬਣ ਕੇ ਰੈਡੀ ਆ। ਆਪਾਂ ਵੀਡੀਓ ਦਾ ਕਰਦੇ ਇੱਥੇ ਐਂਡ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।